ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨ ਤੈਸਾ। ਰਾਮ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੈ ਭਇਆ ਭਿਖਾਰੀ। ਅਜਤ ਰਾਜ ਬਿਸਰ ਦੁਖ ਪਾਇਆ, ਸੋ ਗਤ ਭਈ ਹਮਾਰੀ।
ਬਾਰਾਂ ਮਾਹਾਂ ਦੇ ਅਨੁਸਾਰ ਫੱਗਣ ਮਹੀਨਾ ਪ੍ਰਵੇਸ਼ ਹੋਇਆ ਜੀ। ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ। ਤੋਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਮਹੀਨਾ ਸਾਰੀਆਂ ਸੰਗਤਾਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਔਰ ਮਿਹਰ ਭਰਿਆ ਹੱਥ ਰੱਖਣ। ਦੇਸੀ ਬਿਕਰਮੀ ਸੰਮਤ ਵੀਹ ਸੌ ਬੱਤੀ ਦੇ ਆਖਰੀ ਜਿਹੜਾ ਮਹੀਨਾ ਆ ਫੱਗਣ ਜਿਹੜਾ ਉਹ ਪ੍ਰਵੇਸ਼ ਹੋਇਆ ਵਾ। ਇੱਦਾਂ ਹੀ ਜਿੱਦਾਂ ਸੁੱਖਾਂ ਭਰਿਆ ਸਾਲ ਨਿਕਲਿਆ, ਇੱਦਾਂ ਹੀ ਜਿਹੜੇ ਆਉਣ ਵਾਲੇ ਜਿਹੜੇ ਦਿਨ ਆ, ਸਮਾਂ ਆ, ਉਹ ਵੀ ਮਹਾਰਾਜ ਅੱਗੇ ਬੇਨਤੀ ਕਰਦੇ ਆ ਕਿ ਖੁਸ਼ੀਆਂ ਭਰਿਆ ਰਵੇ। ਇਹੀ ਸਾਡੀ ਮਹਾਰਾਜ ਅੱਗੇ ਅਰਦਾਸ ਹੈ। ਅਗਲੀ ਸੰਗਰਾਂਦ ਚੌਦਾਂ ਮਾਰਚ ਨੂੰ ਹੈ, ਦਿਨ ਸ਼ਨੀਵਾਰ। ਤੇ ਜਿੱਦਾਂ ਆਪਾਂ ਹਾਜ਼ਰੀ ਲਵਾਉਂਦੇ ਹਾਂ, ਉਸ ਤਰ੍ਹਾਂ ਹੀ ਆਪਾਂ ਹਰ ਸੰਗਰਾਂਦ ਨੂੰ ਹਾਜ਼ਰੀਆਂ ਲਵਾਉਣੀਆਂ। ਬਹੁਤ ਬਹੁਤ ਧੰਨਵਾਦ। ਦੀਵਾਨ ਦੀ ਸਮਾਪਤੀ ਤੇ ਪਹਿਲੀ ਫਰਵਰੀ ਨੂੰ ਪ੍ਰਬੰਧਕ ਕਮੇਟੀ ਨੇ ਆਖਰ ਵਿੱਚ ਬੇਨਤੀ ਕੀਤੀ ਸੀ ਵੀ ਪ੍ਰਬੰਧਕ ਕਮੇਟੀ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ, ਜਾਣੇ ਜਾਂ ਅਣਜਾਣੇ 'ਚ, ਵੀ ਸੰਗਤ ਜਿਹੜੀ ਹੈ ਬਖਸ਼ਣਯੋਗ ਹੈ। ਅਸੀਂ ਵੀ ਤੁਹਾਡੇ ਭੈਣਾਂ ਭਾਈ ਭਰਾ ਬੱਚੇ ਹੀ ਹਾਂ, ਅਸੀਂ ਵੀ ਇਨਸਾਨ ਹੀ ਹਾਂ, ਗਲਤੀਆਂ ਹੋ ਜਾਂਦੀਆਂ ਸਾਰਿਆਂ ਕੋਲੋਂ। ਪਹਿਲੀ ਗੱਲ ਤਾਂ ਆਪਣੀ ਇਹ ਸੀਗੀ ਕਿ ਜਿਹੜੀ ਸਟੇਜ ਆ ਉਹ ਦੋ ਜਗ੍ਹਾ ਚਲੀ ਗਈ, ਇੱਥੇ ਵੀ ਤਾਂ ਉੱਥੇ ਜਿਹੜੇ ਆਪਣੇ ਫਿਰੋਜ਼ ਖਾਨ ਜੀ ਆਏ ਸੀ, ਆਪਾਂ ਸਾਰਿਆਂ ਨੇ ਉਹਨਾਂ ਦੇ ਜਿਹੜੇ ਬਚਨ ਸੁਣੇ ਆ। ਹੁਣ ਜੇ ਆਪਾਂ ਟੌਪ ਦਾ ਕਲਾਕਾਰ ਪੈਸੇ ਦੇ ਕੇ ਲਾਇਆ ਹੋਵੇ ਤੇ ਆਪਾਂ ਨਾਮ ਬੋਲਦੇ ਵਿੱਚ ਚੰਗੇ ਨਹੀਂ ਲੱਗਦੇ, ਕਿਉਂਕਿ ਇੱਕ ਘੰਟਾ ਡੇਢ ਘੰਟਾ ਤਾਂ ਫਿਰ ਨਾਮ ਬੋਲਣ ਲੱਗ ਜਾਣਾ ਸੀ। ਜਿਹੜੇ ਉਹ ਕਲਾਕਾਰ ਦੀ ਸੇਵਾ ਆ, ਉਹ ਸਾਡੇ ਚੰਦਰ ਮੋਹਨ ਜੀ, ਜਿਹਨੂੰ ਚਿੰਟੂ ਕਹਿੰਦੇ ਆ ਯੂ ਐਸ ਏ ਤੋਂ, ਉਹਨਾਂ ਨੇ ਜਿਹੜੀ ਉਹ ਸੇਵਾ ਲਈ ਸੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਉਮੀਦ ਆ ਕਿ ਜਿਹੜਾ ਵੀਹ ਸੌ ਸਤਾਈ ਵਾਲੇ ਗੁਰਪੁਰਬ 'ਤੇ ਵੀ ਉਹਨਾਂ ਵੱਲੋਂ ਆਪਾਂ ਨੂੰ ਕਲਾਕਾਰ ਦਿੱਤਾ ਜਾਊਗਾ। ਤਰਤਾਲੀ ਸਾਲ ਹੋ ਗਏ ਮੈਨੂੰ ਗੁਰੂ ਘਰ ਨਾਲ ਜੁੜੇ ਨੂੰ। ਪਹਿਲੀ ਵਾਰੀ ਮੰਨ ਲਓ ਆਪਾਂ ਆਪਾਂ ਇੰਨਾ ਮਹਿੰਗਾ ਕਲਾਕਾਰ ਅਤੇ ਇੰਟਰਨੈਸ਼ਨਲ ਟੋਪ ਦਾ ਕਲਾਕਾਰ ਜਿਹੜਾ ਉਹ ਕੀਤਾ ਪਹਿਲੀ ਵਾਰੀ। ਤੇ ਇਸ ਕਰਕੇ ਜਿਹੜੀ ਰਾਤ ਦੀ ਸਟੇਜ ਸੀ ਉਹ 'ਤੇ ਵੀ ਸਾਡੇ ਕੋਲੋਂ ਬਹੁਤ ਗਲਤੀਆਂ ਹੋਈਆਂ। ਨਾਲ ਇੱਕ ਸਟੇਜ 'ਤੇ ਇਹ ਵੀ ਅਨਾਉਂਸਮੈਂਟ ਕੀਤੀ ਸੀ ਵੀ ਜੇ ਕਿਸੇ ਨੂੰ ਸਰੋਪਾ ਰਹਿ ਜਾਵੇ ਤਾਂ ਸਾਡੇ ਕੋਲੋਂ ਆ ਕੇ ਤੁਸੀਂ ਮੰਨ ਲਓ ਮੰਗ ਸਕਦੇ ਹੋ, ਤਾਂ ਅਸੀਂ ਇਸ ਗੱਲ ਦਾ ਮ- ਮਾਣ ਮਹਿਸੂਸ ਕਰਾਂਗੇ ਕਿ ਸੰਗਤ ਨੇ ਸਾਨੂੰ ਵੀ ਮੈਨੂੰ ਸਰੋਪਾ ਨਹੀਂ ਮਿਲਿਆ, ਉਹ ਲਿਜਾਵੇ ਤਾਂ ਅਸੀਂ ਬਹੁਤ ਧੰਨਵਾਦੀ ਹੋਵਾਂਗੇ। ਠੀਕ ਆ, ਸੰਗਤ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਪਰ ਜਿਹੜੇ ਦਸੰਬਰ ਤੋਂ ਪਹਿਲਾਂ ਪੈਸੇ ਆਏ ਸੀ ਉਹ ਦਸੰਬਰ ਦੀ ਸੰਗਰਾਂਦ ਨੂੰ ਵੀ ਅਤੇ ਜਨਵਰੀ ਦੀ ਸੰਗਰਾਂਦ ਨੂੰ ਅਨਾਉਂਸਮੈਂਟ ਕੀਤੀ ਗਈ ਸੀ। ਠੀਕ ਆ ਵੀ ਹੁਣ ਲਾਈਵ ਚੱਲਦਾ ਸੀਗਾ, ਥੋੜ੍ਹੀ ਜਿਹੀ ਸਾਡੇ ਤੋਂ ਘੱਟ ਰਹੀ ਆ, ਤੋ ਅਸੀਂ ਇਸ ਗੱਲ ਦੀ ਫੇਰ ਮਾਫੀ ਮੰਗਦੇ ਸੰਗਤਾਂ ਕੋਲੋਂ ਵੀ ਅਗਰ ਕਿਸੇ ਦਾ ਨਾਮ ਜਿਹੜਾ ਉਹ ਰਹਿ ਗਿਆ ਹੋਵੇ ਉਹ ਉਹ ਤੋਂ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਜਦੋਂ ਬਾਕੀਆਂ ਦੇ ਨਾਮ ਬੋਲੇ ਜਾਣ ਤਾਂ ਕਈ ਵਾਰੀ ਨਹੀਂ ਨਾਮ ਬੋਲੇ ਜਾਂਦੇ, ਉਹਦੀ ਅਸੀਂ ਮਾਫੀ ਮੰਗਦੇ ਹਾਂ। ਤੋ ਜਿਹੜੀ ਰਜਿਸਟਰੀ ਆ ਆਪਾਂ ਫਰਵਰੀ ਦੇ ਐਂਡ ਵਿੱਚ ਜਾਂ ਮਾਰਚ ਦੇ ਪਹਿਲੇ ਹਫ਼ਤੇ ਆਪਾਂ ਕਰਾ ਲੈਣੀ ਆ। ਸੰਗਤਾਂ ਦਾ ਬਹੁਤ ਸਹਿਯੋਗ ਆ। ਤਾਂ ਹੁਣ ਮੈਂ ਹੁਣ ਵੀ ਆਨਲਾਈਨ ਚੱਲਦਾ ਸਾਰਾ, ਇਹ ਨੈੱਟ 'ਤੇ ਪੈ ਜਾਣਾ ਪ੍ਰੋਗਰਾਮ। ਹੁਣ ਮੈਂ ਉਹਨਾਂ ਦੇ ਨਾਮ ਬੋਲਣ ਲੱਗਾ ਜਿਨ੍ਹਾਂ ਨੇ ਗੁਰੂ ਘਰ ਨਾਲ ਪਹਿਲੀ ਗੱਲ ਤਾਂ ਕਿਸੇ ਵੀ ਤਰ੍ਹਾਂ, ਚਾਹੇ ਕਿਸੇ ਨੇ ਇੱਕ ਰੁਪਈਏ ਸੇਵਾ ਕੀਤੀ ਆ, ਚਾਹੇ ਬਹੁਤ ਸਾਰੀ, ਚਾਹੇ ਕਿਸੇ ਵੀ ਤਰੀਕੇ ਨਾਲ ਸੇਵਾ ਕੀਤੀ ਆ, ਪ੍ਰਬੰਧਕ ਕਮੇਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ। ਫਿਰ ਵੀ ਅਸੀਂ ਪ੍ਰਬੰਧਕ ਕਮੇਟੀ ਨੇ ਇਕਵੰਜਾ ਸੌ ਰੁਪਏ ਤੋਂ ਉੱਪਰ ਜਿਨ੍ਹਾਂ ਦੇ ਨਾਮ ਆ ਉਹ ਅਸੀਂ ਅਨਾਉਂਸਮੈਂਟ ਕਰਨ ਲੱਗੇ ਆ। ਫਿਰ ਵੀ ਅਗਰ ਕੋਈ ਰਹਿ ਜਾਵੇ ਤਾਂ ਉਹ ਸਾਨੂੰ ਦੱਸ ਸਕਦਾ, ਭਾਈ ਮੇਰਾ ਨਾਂ ਨਹੀਂ ਬੋਲਿਆ। ਬਾਅਦ 'ਚ ਜਿਹੜਾ ਇਤਰਾਜ਼ ਆ ਫਿਰ ਉਹ ਮੰਨਣ ਯੋਗ ਨਹੀਂ ਹੁੰਦਾ। ਗੁਰਦੀਪ ਸਿੰਘ ਜੀ ਇਟਲੀ ਤੋਂ ਇਕਵੰਜਾ ਸੌ ਰੁਪਈਆ, ਦੇਸਰਾਜ ਮੋਮੀ ਜੀ ਇਕਵੰਜਾ ਸੌ ਰੁਪਈਆ। ਨਾਂ ਦੇ ਅੱਗੇ ਪਿੱਛੇ ਸਿਹਾਰੀ ਬਿਹਾਰੀ ਕੰਨੇ ਦਾ ਫਰਕ ਹੋ ਸਕਦਾ। ਜੀਵਨ ਲਾਲ ਜੀ ਪੰਜ ਹਜ਼ਾਰ ਰੁਪਈਆ, ਦੀਕਸ਼ਾ ਇਕਵੰਜਾ ਸੌ ਰੁਪਈਆ, ਵਿਜੇ ਬਾਸ਼ਲ ਇਕਵੰਜਾ ਸੌ ਰੁਪਈਆ, ਸਬਰ ਸ਼ੀਮਾਰ ਇਕਵੰਜਾ ਸੌ ਰੁਪਈਆ, ਬਿੱਟੂ ਹਾਲੈਂਡ ਤੋਂ ਇਕਵੰਜਾ ਸੌ ਰੁਪਈਆ, ਬਿਸ਼ੰਬਰ ਸੂਰ ਜੀ ਪੱਚੀ ਹਜ਼ਾਰ ਰੁਪਈਆ, ਇੱਕ ਸੌ ਅੱਠ ਸੰਤ ਬਾਬਾ ਜਸਪਾਲ ਜੀ ਡੇਰਾ ਬਾਬਾ
ਇਕਵੰਜਾ ਹਜ਼ਾਰ ਆ।
ਚਿਸ਼ਤੀ ਸਾਬਰੀ ਉਹਨਾਂ ਡੇਰੇ ਤੋਂ। ਗਾਂਹ ਜਾ ਕੇ ਲਿਖਿਆ, ਗਾਂਹ ਲਿਖਿਆ। ਬੀਬੀ ਹਰਭਜਨ ਕੌਰ ਜੀ ਪੰਜ ਹਜ਼ਾਰ ਰੁਪਈਆ, ਬੀਬੀ ਪ੍ਰਦੀਪ ਕੌਰ ਜੀ ਪੰਜ ਹਜ਼ਾਰ ਰੁਪਈਆ, ਨਰਿੰਦਰਪਾਲ ਸੱਲਣ ਜੀ ਇਕਵੰਜਾ ਸੌ ਰੁਪਈਆ, ਤਿਲਕ ਰਾਜ ਫੈਮਿਲੀ ਬੇਬੀ ਸਾਡੇ ਮਹੱਲੇ ਮੁਹੱਲਾ ਸੁਲਤਾਨੀ ਤੋਂ ਇਕਵੰਜਾ ਹਜ਼ਾਰ ਰੁਪਈਆ, ਪਵਨ ਕੁਮਾਰ ਹਾਲੈਂਡ ਤੋਂ ਗਿਆਨੀ ਪਰਿਵਾਰ ਇੱਕੀ ਹਜ਼ਾਰ ਰੁਪਈਆ, ਦੌਲਤ ਰਾਮ ਗਾਧਰਾ ਗਿਆਰਾਂ ਹਜ਼ਾਰ ਰੁਪਈਆ, ਨੀਲਮ ਵਾਈਫ ਆਫ ਜੋਗਿੰਦਰਪਾਲ ਬੰਗੜ ਇੱਕੀ ਹਜ਼ਾਰ ਰੁਪਈਆ, ਹਰਦੀਪ ਕੁਮਾਰ ਜੀ ਪੰਜ ਹਜ਼ਾਰ ਰੁਪਈਆ, ਸੰਤੋਸ਼ ਗਾਧਰਾ ਵਾਈਫ ਆਫ ਚਰਨਦਾਸ ਯੂ ਐਸ ਏ ਤੋਂ ਦੋ ਲੱਖ ਰੁਪਈਆ, ਗੁਰਦੀਪ ਕੁਮਾਰ ਜੀ ਇਟਲੀ ਤੋਂ ਪੰਜਾਹ ਹਜ਼ਾਰ ਰੁਪਈਆ, ਪਰਮਜੀਤ ਸਿੰਘ ਪਾਠੀ ਜੀ ਸਾਡੇ ਗੁਰੂ ਘਰ ਦੇ ਵਜ਼ੀਰ ਅਠਾਰਾਂ ਹਜ਼ਾਰ ਇੱਕ ਸੌ ਰੁਪਈਆ, ਸ਼੍ਰੀ ਬਲਵੰਤ ਰਾਏ ਐਸ ਪੀ ਸਾਹਿਬ ਇਕਵੰਜਾ ਹਜ਼ਾਰ ਰੁਪਈਆ, ਜਸਮੇਰ ਸਿੰਘ ਜੀ ਜਿਹਨੂੰ ਆਪਾਂ ਪਿਆਰ ਨਾਲ ਘੁੱਗੀ ਕਹਿੰਦੇ ਹਾਂ ਪੰਜ ਹਜ਼ਾਰ ਰੁਪਈਆ, ਭਾਗਰਾਮ ਬਾਸ਼ਲ ਜੀ ਦਸ ਹਜ਼ਾਰ ਰੁਪਈਆ, ਜਗੀਰ ਕੌਰ ਸੰਦੀਪ ਕੌਰ ਸੰਦੀਪ ਕੁਮਾਰ ਦੇ ਮਾਤਾ ਜੀ ਇਟਲੀ ਤੋਂ ਮਹੱਲਾ ਸੁਲਤਾਨੀ ਇਕਵੰਜਾ ਹਜ਼ਾਰ ਰੁਪਈਆ, ਮਿਸਟਰ ਡੈਨਿਸ਼ ਹਾਲੈਂਡ ਇਕਵੰਜਾ ਸੌ ਰੁਪਈਆ, ਪਰਮਜੀਤ ਪਾਲ ਉਰਫ ਕਾਕਾ ਜੀ ਇਕਾਹਠ ਸੌ ਦਸ ਰੁਪਈਏ, ਨਰੇਸ਼ ਕੁਮਾਰ ਜੀ ਪੰਜ ਹਜ਼ਾਰ ਰੁਪਈਆ, ਰਿੰਕੂ ਇਕਵੰਜਾ ਸੌ ਰੁਪਈਆ, ਸੰਗਤ ਚੌਧਰੀਆਂ ਮਹੱਲਾ ਗਿਆਰਾਂ ਹਜ਼ਾਰ ਰੁਪਈਆ, ਬਲਵਿੰਦਰ ਕੁਮਾਰ ਜੀ ਇਕਵੰਜਾ ਹਜ਼ਾਰ ਰੁਪਈਆ, ਆਪਣੇ ਸਾਡੇ ਦਵਿੰਦਰ ਦੇ ਡੈਡੀ ਜੀ, ਦੀਪਕ ਇਕਵੰਜਾ ਸੌ ਰੁਪਈਆ, ਮੇਜੀ ਸਨ ਆਫ ਗੁਰਦੇਵ ਕੌਰ ਤੇ ਬਲਵੀਰ ਜੀ ਇੱਕੀ ਹਜ਼ਾਰ ਰੁਪਈਆ, ਮਹਿੰਦਰ ਕੁਮਾਰ ਯੂਕੇ ਤੋਂ ਪੰਜਾਹ ਹਜ਼ਾਰ ਰੁਪਈਆ, ਪ੍ਰਿਥੀ ਰਾਜ ਏ ਐਸ I ਇੱਕੀ ਹਜ਼ਾਰ ਰੁਪਈਆ, ਪਰਮਜੀਤ ਭਾਰਤੀ ਜੀ ਐਮ ਸੀ ਗਿਆਰਾਂ ਹਜ਼ਾਰ ਰੁਪਈਆ, ਧਿਆਨ ਸਿੰਘ ਫੈਮਿਲੀ ਗਿਆਰਾਂ ਹਜ਼ਾਰ ਰੁਪਈਆ, ਫੁੱਟਬਾਲ ਅਕੈਡਮੀ ਗਿਆਰਾਂ ਹਜ਼ਾਰ ਰੁਪਈਆ।
ਅਸ਼ੋਕ ਕੁਮਾਰ ਲਗਾ ਜੀ ਇਕਵੰਜਾ ਸੌ ਰੁਪਈਆ, ਮਨੋਜ ਕੁਮਾਰ ਸੰਧੂ ਇਕਵੰਜਾ ਹਜ਼ਾਰ ਰੁਪਈਆ, ਬੀਬੀ ਹਰਭਜਨ ਕੌਰ ਸੁਮਨ ਅਠਤਾਲੀ ਹਜ਼ਾਰ ਰੁਪਈਆ, ਸੁਨੀਲ ਕੁਮਾਰ ਗਾਦਰਾ ਇਕਵੰਜਾ ਸੌ ਰੁਪਈਆ, ਰਮੇਸ਼ ਲਾਲ ਸਪੇਨ ਤੋਂ ਇਕਵੰਜਾ ਸੌ ਰੁਪਈਆ, ਜੱਸੀ ਬੰਗਾ ਜੀ ਇੱਕੀ ਹਜ਼ਾਰ ਰੁਪਈਆ, ਜੀਤ ਸਿੰਘ ਫੌਜੀ ਜੀ ਇਕਵੰਜਾ ਸੌ ਰੁਪਈਆ, ਕੇਵਲ ਕਿਸ਼ਨ ਇਕਵੰਜਾ ਸੌ, ਦਰਸ਼ਨ ਲਾਲ ਜੀ ਐਮ ਐਲ ਏ ਇੱਕੀ ਹਜ਼ਾਰ ਰੁਪਈਆ, ਫਰੇਹਾ ਐਂਡ ਰਿਆਨ ਯੂਕੇ ਤੋਂ ਇੱਕੀ ਹਜ਼ਾਰ ਰੁਪਈਆ, ਚੌਂਕੜੀਆ ਪਰਿਵਾਰ, ਸੋਹਣ ਲਾਲ ਜੀ ਪੰਜਾਹ ਹਜ਼ਾਰ ਰੁਪਈਆ, ਗੁਰਮੇਜ ਕੌਰ ਸੰਧੂ ਇੱਕ ਲੱਖ ਅਠੱਤੀ ਹਜ਼ਾਰ ਰੁਪਈਆ, ਹੁਸਨ ਲਾਲ ਮਹੇ ਇਕਵੰਜਾ ਸੌ, ਜੀਵਨ ਲਾਲ ਜੀ ਗਿਆਰਾਂ ਹਜ਼ਾਰ ਰੁਪਈਆ, ਚਮਨ ਲਾਲ ਜੱਸੀ ਇੱਕ ਲੱਖ ਰੁਪਈਆ, ਡੇਰਾ ਝੰਡੀ ਪੀਰ ਇਕਵੰਜਾ ਸੌ ਰੁਪਈਆ, ਸ਼ਸ਼ੀਪਾਲ ਰਾਜ ਪੰਜ ਹਜ਼ਾਰ ਰੁਪਈਆ, ਰੇਸ਼ਮ ਲਾਲ ਜੀ ਪੰਜ ਹਜ਼ਾਰ ਰੁਪਈਆ, ਜੋਗਾ ਰਾਮ ਜੀ ਇਕਵੰਜਾ ਸੌ ਰੁਪਈਆ, ਹੰਸਰਾਜ ਭੈਰੋਂ ਜੀ ਦਸ ਹਜ਼ਾਰ ਰੁਪਈਆ, ਜੱਸੀ ਬੰਗਾ ਜੀ ਇਕਵੰਜਾ ਸੌ ਰੁਪਈਆ, ਡਾਕਟਰ ਅੰਬੇਡਕਰ ਕਮੇਟੀ ਜੋ ਸ਼ਮਸ਼ਾਨ ਘਾਟ ਪ੍ਰਬੰਧਕ ਕਮੇਟੀ ਆ ਗਿਆਰਾਂ ਹਜ਼ਾਰ ਰੁਪਈਆ, ਡਾਕਟਰ ਅਵਤਾਰ ਚੰਦ ਜੀ ਪੰਜ ਹਜ਼ਾਰ ਰੁਪਈਆ, ਰੇਸ਼ਮ ਲਾਲ ਜੀ ਇਕਵੰਜਾ ਸੌ ਇਕਵੰਜਾ ਰੁਪਈਏ, ਜਗੀਰਦਾਰ ਸੱਲਣ ਜੀ ਗਿਆਰਾਂ ਹਜ਼ਾਰ ਰੁਪਈਆ, ਜਰਨੈਲ ਰਾਮ ਜੀ ਗਿਆਰਾਂ ਹਜ਼ਾਰ, ਡੈਨਿਸ਼ ਇਕਵੰਜਾ ਸੌ ਰੁਪਈਆ, ਭੁਪਿੰਦਰ ਸਿੰਘ ਸੰਘੇੜਾ ਜੀ ਇਕਵੰਜਾ ਸੌ, ਅਸ਼ੋਕ ਰਾਏ ਇਕਵੰਜਾ ਸੌ, ਯਾਦਵਿੰਦਰ ਗਿਆਨੀ ਜੀ ਦਸ ਹਜ਼ਾਰ ਰੁਪਈਆ, ਪ੍ਰੇਮ ਕੁਮਾਰ ਜੀ ਪੰਜ ਹਜ਼ਾਰ, ਵਿਕਰਮਜੀਤ ਸਿੰਘ ਜੀ ਇਕਵੰਜਾ ਸੌ, ਗੁਰਬਖਸ਼ ਕੌਰ ਜੀ ਪੰਜ ਹਜ਼ਾਰ ਅਤੇ ਇੱਕ ਗੁਰਬਖਸ਼ ਕੌਰ ਸਾਡੇ ਵਿੱਕੀ ਦੇ ਮਾਤਾ ਜੀ ਗਿਆਰਾਂ ਹਜ਼ਾਰ ਰੁਪਈਆ, ਰਾਜੂ ਐਂਡ ਰਾਜਵੀਰ ਸੱਤਿਆ ਜੀ ਮੁਹੱਲਾ ਕਾਜੀਆਂ ਪੱਚੀ ਹਜ਼ਾਰ ਰੁਪਈਆ। ਇਹ ਸੰਗਤਾਂ ਵੱਲੋਂ ਪੈਸੇ ਆਏ ਆ। ਅਗਰ ਫਿਰ ਵੀ ਕੋਈ ਨਾਂ ਰਹਿ ਗਿਆ ਹੋਵੇ ਤੇ ਸਾਨੂੰ ਦੱਸ ਸਕਦੇ ਆ, ਉਹ ਫਿਰ ਅਗਲੀ ਸੰਗਰਾਂਦ ਨੂੰ ਬੋਲਤੇ ਜਾਊਗਾ। ਅਤੇ ਹੁਣ ਜਿਨ੍ਹਾਂ ਨੂੰ ਸਰੋਪਾਉ ਨਹੀਂ ਮਿਲੇ ਸੀ ਉਹਨਾਂ ਦੇ ਨਾਮ ਲੈਣ ਲੱਗੇ ਹਾਂ। ਅਗਰ ਫਿਰ ਵੀ ਕੋਈ ਰਹਿ ਗਏ ਹੋਵੇ ਤਾਂ ਆਪਾਂ ਆਪ ਪਹਿਲਾਂ ਬੇਨਤੀ ਕੀਤੀ ਸੀ ਵੀ ਆਪ ਉੱਠ ਕੇ ਕਹਿਣਾ ਕਿ ਮੈਨੂੰ ਸਰੋਪਾ ਨਹੀਂ ਮਿਲਿਆ।
ਪਿੱਛੇ ਮੈਂ ਬੋਲਣਾ ਇੱਕ ਮੈਂ ਬੋਲਣਾ ਮਾੜੇ ਪਰੇ। ਇੱਕ ਬੜੇ ਮਾਣ ਵਾਲੀ ਗੱਲ ਆ, ਸਾਡੇ ਅੰਕਲ ਜੀ ਲੰਬੜਦਾਰ ਜੀ, ਇਹਨਾਂ ਵੱਲੋਂ ਛੇ ਲੱਖ ਰੁਪਈਆ ਗੁਰੂ ਘਰ ਨੂੰ ਦਿੱਤਾ ਗਿਆ ਤੇ ਇਹਨਾਂ ਦੀ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਆ ਤੇ ਥੈਂਕਫੁਲ ਹੈ ਤੇ ਧੰਨਵਾਦ।
ਧੰਨਵਾਦ ਜੀ ਸਾਰੀ ਪ੍ਰਬੰਧਕ ਕਮੇਟੀ ਦਾ। ਹੁਣ ਜਿਹੜੀ ਆਖਰੀ ਸਟੇਜ ਆਪਣੀ ਆ ਰਜਿਸਟਰੀ ਦੀ ਆ, ਫਿਰ ਵੀ ਤੁਹਾਨੂੰ ਦੱਸ ਦਈਏ ਕਿ ਛੇ ਸਾਢੇ ਛੇ ਲੱਖ ਰੁਪਈਆ ਜੀ ਸਾਡੇ ਕੋਲ ਘਟਦਾ ਆ। ਅਤੇ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜਿਹੜੀ ਜਗ੍ਹਾ ਆ ਉਹ ਆਪਣੇ ਜਿਹੜੀ ਆਪਣੇ ਧਰਮਸ਼ਾਲਾ ਆ, ਉਹ ਸ਼੍ਰੀ ਹਰਭਜਨ ਲਾਲ ਜੀ ਉਹਨਾਂ ਨੇ ਗੁਰੂ ਘਰ ਨੂੰ ਦਾਨ ਦਿੱਤੀ ਸੀ। ਦਾਨ ਸਾਨੂੰ ਆ ਗਿਆ, ਅਸੀਂ ਉੱਤੇ ਖਰਚਾ ਵੀ ਕੀਤਾ, ਲੇਕਿਨ ਜੇ ਅਸੀਂ ਉਹ ਵੇਚਣੀ ਆ ਜਗ੍ਹਾ, ਸੰਗਤ ਵਾਸਤੇ ਦੱਸ ਦਿੰਦੇ ਹਾਂ, ਅਸੀਂ ਉਹ ਲੈ ਕੇ ਐਫ ਡੀ ਨਹੀਂ ਕਰਾਉਣੀ, ਅਸੀਂ ਲੈ ਕੇ ਖਾਤੇ ਜਮ੍ਹਾਂ ਨਹੀਂ ਕਰਾਉਣੇ, ਉਹ ਪੈਸੇ ਅਸੀਂ ਇੱਧਰ ਜਿਹੜਾ ਆਪਣਾ ਲਿਆ ਪਲਾਟ ਉੱਥੇ ਜਮ੍ਹਾਂ ਕਰਾਉਣੇ ਆ। ਅਤੇ ਇਹੀ ਬੋਰਡ ਜਿਹੜਾ ਆ ਅਸੀਂ ਉੱਥੇ ਲਾਵਾਂਗੇ ਕਿ ਹਰਭਜਨ ਲਾਲ ਜੀ ਵੱਲੋਂ ਜੋ ਦਾਨ ਕੀਤਾ ਗਿਆ ਸੀ ਉਹ ਉੱਥੇ ਆਪਾਂ ਬੋਰਡ ਲਾ ਦਾਂਗੇ। ਇਹ ਸਾਰੇ ਸੰਗਤ ਨੂੰ ਬੇਨਤੀ, ਕਿਉਂਕਿ ਪਤਾ ਲੱਗਾ ਵੀ ਕਈ ਇਤਰਾਜ਼ ਆ ਰਹੇ ਆ ਮੁਹੱਲੇ ਵਾਸੀਆਂ ਵੱਲੋਂ, ਤੇ ਅਸੀਂ ਪਹਿਲਾਂ ਦੱਸ ਦਈਏ ਵੀ ਅਸੀਂ ਕੋਈ ਮੰਨ ਲਓ ਵੀ ਇਹ ਕਰਕੇ ਨਹੀਂ ਵੇਚ ਰਹੇ, ਅਸੀਂ ਪਹਿਲਾਂ ਨਹੀਂ ਵੇਚੀ, ਹੁਣ ਸਾਨੂੰ ਲੋੜ ਆ, ਇਸ ਕਰਕੇ ਅਸੀਂ ਵੇਚ ਕੇ ਜਿਹੜਾ ਇਹ ਪਲਾਟ ਹੋਊਗਾ ਉਹ ਸ਼੍ਰੀ ਹਰਭਜਨ ਲਾਲ ਦੇ ਨਾਂ 'ਤੇ ਹੋਊਗਾ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਪ੍ਰਧਾਨ ਜੀ ਹੁਣ ਬੇਨਤੀ ਕਰਦਾ ਕਿ ਆਈਆਂ ਸੰਗਤਾਂ ਨੂੰ ਸਰੋਪਾਓ ਦੇਣਗੇ।
ਉਧਰ ਹੀ ਪਏ, ਉਧਰ ਹੀ
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਕੁਲਵਿੰਦਰ ਕਿੰਦੀ ਜੀ, ਕੁ- ਕਿੰਦੀ ਜੀ। ਆਹ ਕੀ ਲਿਖਿਆ?
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਵਿੱਕੀ ਇਲੈਕਟ੍ਰੀਸ਼ਨ, ਵਿੱਕੀ ਇਲੈਕਟ੍ਰੀਸ਼ਨ ਜੀ, ਸਾਡੇ ਪੁਰਾਣੇ ਮੈਂਬਰ ਬਹੁਤ ਸੀਤਲ ਦਾਸ ਜੀ, ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਮੈਂਬਰ ਵੀ ਆਇਆ ਹੋਵੇ। ਆਹ ਕੀ ਲਿਖਿਆ? ਕਹਿਣਾ
ਨਰੈਣਾ।
ਹੈ?
ਨਰੈਣਾ ਕਾਜੀ
ਨਰੈਣਾ ਜੀ, ਕਾਜੀਆਂ ਮਹੱਲਾ,
ਬਖਸ਼।
ਸੀਤਲ ਦਾਸ ਜੀ ਦੇ ਘਰੋਂ ਪਰਿਵਾਰ ਚੋਂ ਬੀਬੀ ਸ਼ਿੰਦਰੀ ਜੀ, ਨਿਰਮਲਾ ਦੇਵੀ, ਨਿਰਮਲਾ ਦੇਵੀ ਜੀ, ਪਰਮਜੀਤ, ਬੀਬੀ ਪਰਮਜੀਤ ਜੀ, ਬੀਬੀ ਬਿੰਦਰ ਕੌਰ, ਬੀਬੀ ਬੀਰੋ ਜੀ, ਸਰਬਜੀਤ ਭੱਟੀ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੁਖਵਿੰਦਰ ਸੁੱਖੀ ਜੀ, ਬੀਬੀ ਪਾਲੋ ਜੀ। ਆਹ ਕੀ ਲਿਖਿਆ? ਅੱਜੂ ਆਹ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਿੱਟੂ ਦਾ ਮੁੰਡਾ ਅੱਜੂ। ਬਿੱਟੂ ਦਾ ਮੁੰਡਾ ਅੱਜੂ।
ਅੱਜੂ ਬਲਵਿੰਦਰ ਕੁਮਾਰ ਜੀ ਦੇ ਬੇਟੇ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋਨੀ ਮਾਹੀ, ਰਵੀ ਰਾਹੀ, ਮੱਖਣ ਰਾਮ ਜੀ, ਤੇਜਾ ਸਿੰਘ ਜੀ, ਸਰੋਜ ਬਾਲਾ, ਬੀਬੀ ਗੁਰਮੀਤੋ ਜੀ, ਬੀਬੀ ਆਸ਼ਾ ਰਾਣੀ, ਸਾਡੇ ਗੁਰੂ ਘਰ ਦੇ
ਜੋ ਬੋਲੇ ਸੋ ਨਿਰਭੈ ਰਵਿਦਾਸ ਮਹਾਰਾਜ ਕੀ ਜੈ।
ਕਾਫੀ ਸਮੇਂ ਤੋਂ ਜੁੜੇ ਸੀ ਵਿੱਕੀ ਜੀ, ਜਿਹਨੂੰ ਕਲਾਕਾਰ ਆਪਣੇ ਉਸ ਪਰਿਵਾਰ ਵਿੱਚੋਂ ਵੀ ਆਏ, ਤਾਂ ਉਹਨਾਂ ਦਾ ਵੀ ਬੇਨਤੀ ਹੈ। ਰੂਪ ਲਾਲ ਨਿੱਕਾ ਜੀ,
ਢਿੰਦ ਦੀ ਮੰਮੀ ਦਾ ਨਾਮ ਕੀ ਆ?
ਬਿੱਲੂ ਪ੍ਰਧਾਨ ਜੀ, ਨਾਲ ਉਹਨਾਂ ਦੇ ਬਿੱਟੂ ਦੇ ਵਾਈਫ, ਹੋਰ ਸਾਰਾ ਪਰਿਵਾਰ ਜਿੰਨੇ ਵੀ ਆਏ ਆ ਭੱਟੀ ਪਰਿਵਾਰ, ਉਹਨਾਂ ਨੂੰ ਬੇਨਤੀ ਆ ਕਿ ਗੁਰੂ ਘਰ ਚੋਂ ਸਰਪਾਉ ਲੈ ਲੈਣ ਜੀ। ਪਰਮਜੀਤ ਸਿੰਘ ਚੌਹਾਨ ਜੀ, ਜੱਗਾ
ਉਹਦਾ ਮੁੰਡਾ ਜਾਂ ਦਕਸ਼।
ਜਾਂ ਉਹਨਾਂ ਦੇ ਪਰਿਵਾਰ ਵਿੱਚੋਂ ਆਹ ਕੀ ਲਿਖਿਆ,
ਕਿੰਦੀ ਦੀ ਮੰਮੀ, ਥਿੰਦ ਦੀ ਮੰਮੀ,
ਜਸਵੀਰੋ ਜੀ, ਕੀ ਆ,
ਥਿੰਦ ਦੀ ਮੰਮੀ ਆ।
ਥਿੰਦ ਦੀ ਮਾਤਾ ਜੀ, ਮੁਲਖ ਰਾਜ ਟਾਲਵਾਲਾ ਆ, ਪੁਲਿਸ ਕਰੋ ਕਿਰਪਾ। ਬਾਕੀ ਦੇਖੋ ਜੀ, ਹੁਣ ਫੇਰ ਮੈਂ ਇੱਕ ਵਾਰੀ ਬੇਨਤੀ ਕਰਦਾ ਵੀ ਜਿਹਨਾਂ ਨੂੰ ਲੈ ਸਕਦੇ ਆ, ਮੈਨੂੰ ਲੱਗਦਾ ਬੀਬੀ ਸੱਤਿਆ ਜੀ ਹੱਸਦੇ ਆ।
ਰੋਸ਼ਨ ਲਾਲ, ਰੋਸ਼ਨ ਲਾਲ, ਰੋਸ਼ਨ ਲਾਲ, ਰੋਸ਼ਨ ਰੋਸ਼ਨ ਇਹ ਵੀ ਦੇ ਦਿਓ ਤੁਸੀਂ।
ਹਾਂਜੀ, ਰੇਸ਼ਮ ਲਾਲ ਉਹ ਤਾਂ ਲੈ ਲੈ ਤਾਂ ਗਿਆ।
ਬੋਲੇ ਸੋ
ਨਹੀਂ
ਸ਼੍ਰੀ ਰੋਸ਼ਨ ਲਾਲ ਜੀ ਪੁਲਿਸ ਕਲੋਨੀ ਤੋਂ, ਪੁਲਿਸ ਕਲੋਨੀ ਤੋਂ।
ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇੱਕ ਜਿਹੜੇ
ਸ਼੍ਰੀ ਜਸਵੰਤ ਰਾਏ ਮੱਲ ਜੀ ਜੋ ਮਿਊਨਿਸਪਲ ਕਮੇਟੀ ਤੋਂ ਆਏ ਨੇ, ਉਹਨਾਂ ਨੇ ਵੀ ਬੜੀ ਸੇਵਾ ਕੀਤੀ ਹੈ ਜੀ।
ਕਮੇਟੀ ਵਾਲੇ,
ਨਵੀਂ ਗੱਡੀ ਜਿਹੜੀ ਆਈ ਸੀ ਤਾਂ ਕਿ ਕੋਈ ਰੁਕਾਵਟ ਨਾ ਆਵੇ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਮਿਊਨਿਸਪਲ ਕਮੇਟੀ ਦੇ ਸਟਾਫ ਸਾਰੇ ਦਾ।
ਬਿਜਲੀ ਸਟਾਫ,
ਇਹਨਾਂ ਨੇ ਬੜੀ ਸੇਵਾ ਕੀਤੀ ਹੈ ਸਾਰਿਆਂ ਨੇ, ਜਿੰਨੇ ਵੀ ਬੈਨਰ ਝੰਡੇ ਸਾਰੇ ਲਵਾਏ ਇਹਨਾਂ ਨਾਲ ਲੱਗ ਕੇ, ਬਹੁਤ ਬਹੁਤ ਧੰਨਵਾਦ।
ਇੱਕ ਬਿਜਲੀ ਸਟਾਫ ਇੱਥੇ ਜਿਹੜਾ, ਇੱਕ ਬਿਜਲੀ ਸਟਾਫ ਜਿਹੜਾ ਬਿਜਲੀ ਵਾਲਾ
ਹਾਂਜੀ, ਆ ਨਾਲ ਹੀ ਆਏ ਸਾਰੇ ਹੀ, ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ
ਆ ਜਿਹੜੇ ਰਾਗੀ ਜੱਥਾ ਸੀ ਉਹਨਾਂ ਵੀ ਕਰ ਦਿਓ।
ਸ਼੍ਰੀ ਕੁਲਵਿੰਦਰ ਸਿੰਘ ਜੀ ਸ਼ੀਮਾਰ ਸਾਹਿਬ, ਉਹਨਾਂ ਨੂੰ ਵੀ ਬੇਨਤੀ ਆ ਜੇ ਨਹੀਂ ਮਿਲਿਆ ਨਾ ਨਹੀਂ ਬੋਲੇ, ਆਪ ਉੱਠ ਕੇ ਆਪਾਂ ਗੁਰੂ ਘਰ 'ਚ ਨਮਸਕਾਰ ਕਰਕੇ ਆਪਾਂ ਗੁਰੂ ਘਰ 'ਚੋਂ ਸਰੋਪਾ ਉਹ ਲੈ ਸਕਦੇ ਹਾਂ।
ਕੀ ਜੈ।
ਬਾਕੀ ਉਹ ਗੁਰਬਾਣੀ ਵੀ ਲਿਖਿਆ, ਬਿਨ ਬੋਲਿਆਂ ਸਭ ਕੁਝ ਜਾਣਦਾ, ਵੀ ਮਹਾਰਾਜ ਨੂੰ ਸਭ ਪਤਾ ਆ।
ਕ੍ਰਿਸ਼ਨਾ ਔਰ ਬਿਮਲਾ,
ਹਾਂਜੀ,
ਕਾਮਰੇਡ ਇੱਕ ਕਾਮਰੇਡ
ਕ੍ਰਿਸ਼ਨਾ ਔਰ ਬਿਮਲਾ
ਕ੍ਰਿਸ਼ਨਾ ਅਤੇ ਬਿਮਲਾ ਜੀ,
ਹਰੀ ਸਿੰਘ ਦੇ ਪਰਿਵਾਰ ਤੋਂ, ਹਰੀ ਸਿੰਘ ਦੇ ਪਰਿਵਾਰ ਤੋਂ।
ਕ੍ਰਿਸ਼ਨਾ ਅਤੇ ਬਿਮਲਾ ਜੀ, ਮੈਂ ਪਹਿਲਾਂ ਬੇਨਤੀ ਕੀਤੀ ਵੀ ਭੱਟੀ ਪਰਿਵਾਰ ਚੋਂ ਜਿਹੜੇ ਆਏ ਸਾਰੇ, ਉਹਨਾਂ ਨੂੰ ਬੇਨਤੀ ਬੀਬੀਆਂ ਨੂੰ।
ਕਾਮਰੇਡ ਪੰਮਾ ਜਿਵੇਂ ਸਿੰਘ
ਕਾਮਰੇਡ ਪੰਮਾ ਦੇ ਮਿਸਜ ਜੀ, ਟਿਕਟਾਂ ਬੁੱਕ ਕਰਾਈਆਂ ਸੀ, ਅਠਾਰਾਂ ਮਾਰਚ ਅਨਾਉਂਸਮੈਂਟ ਕੀਤੀ ਸੀ, ਲੇਕਿਨ ਕਿਸੇ ਕਾਰਨਾਂ ਕਰਕੇ, ਕਿਉਂਕਿ ਅਠਾਰਾਂ ਮਾਰਚ ਨੂੰ ਬਹੁਤੀਆਂ ਸੰਗਤਾਂ ਦੇ ਪੇਪਰ ਸੀਗੇ, ਉਹ ਵੀਹ ਮਾਰਚ ਕਰਤੀ ਗਈ ਹੈ। ਸਾਰੇ ਜਿਨ੍ਹਾਂ ਵੀ ਸੀਟਾਂ ਬੁੱਕ ਕਰਾਈਆਂ ਵਾ, ਉਹ ਕਿਰਪਾ ਕਰਕੇ ਧਿਆਨ ਦਿਓ, ਵੀਹ ਮਾਰਚ ਨੂੰ ਜਾਣਾ ਅਤੇ ਪੱਚੀ ਮਾਰਚ ਨੂੰ ਮੁੜਨਾ ਹੈ। ਪੱਚੀ ਉੱਥੋਂ ਦੁਪਹਿਰ ਨੂੰ ਚੱਲਣਾ ਅਤੇ ਛੱਬੀ ਸਵੇਰੇ ਪਹੁੰਚ ਜਾਣਾ ਆਪਾਂ, ਠੀਕ ਹੈ ਜੀ। ਤੇ ਪੰਜ ਆਉਣ ਦੀਆਂ ਖਾਲੀ ਆ, ਜਿਨ੍ਹਾਂ ਨੇ ਬੁੱਕ ਕਰਾਉਣੀਆਂ ਉਹ ਕਰਾ ਸਕਦੇ ਆ। ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ। ਪੁੱਛੋ ਤਾਂ ਕੌਣ ਹੈ, ਜਵਾਬ ਕਿਉਂ ਚੱਲ ਉਹਨੂੰ ਕਹੋ ਲੈ ਲਓ ਉੱਠ ਕੇ ਜਾ ਕੇ।
ਨਹੀਂ, ਇਹ ਨਵੀਂ ਆ। ਇੱਕ ਸੰਦੀਪ ਕੌਰ ਬੋਲ ਦੋ।
ਬੀਬੀ ਸੰਦੀਪ ਕੌਰ ਜੀ, ਬੀਬੀ ਸੰਦੀਪ ਕੌਰ। ਉਹ ਜਿਹੜਾ ਪਰੇ ਬੈਠਾ ਬੰਦਾ, ਉਹ ਆਪਣੇ ਨੀਲੇ ਦਾ ਡੈਡੀ ਆ।
ਕਿਹੜਾ?
ਉਹ ਪਰੇ ਬੈਠਾ ਜਿਹੜਾ।
ਨੀਲਾ ਕਿਹੜਾ?
ਹੂੰ।
ਉਹ ਤਾਂ ਅਸ਼ੋਕ ਕੁਮਾਰ ਸਾਂਪਲਾ ਆ, ਉਹਦਾ ਜੈਲੀ ਦਾ ਪੇ।
ਨਹੀਂ, ਉਹ ਪਰੇ ਹੁੱਕ ਬੈਠਾ।
ਓਏ ਓਏ, ਉਹ ਬੁੜਾ ਆ, ਇਹ ਪੁੱਛ ਕੇ ਮੈਂ ਨਾਮ ਉਹਦਾ ਕੀ ਆ? ਪੰਮੀ ਬੋਲੋ ਜੀ ਸ਼ੋਰ ਵਾਲੀ।
ਬਾਕੀ ਜਿਹੜਾ ਵੀਹ ਸੌ ਸਤਾਈ ਵਾਲਾ ਆਪਾਂ ਛੇ ਸੌ ਪੰਜਾਹ ਜਿਹੜਾ ਨਗਰ ਆਪਣੇ ਨਗਰ ਕੀਰਤਨ ਤੇ ਸਾਰਾ ਉੱਥੇ ਹੋਊਗਾ, ਕਿਉਂਕਿ ਇੱਦਾਂ ਇੱਧਰ ਉਸ ਦਿਨ ਦਾ ਹਿਸਾਬ ਚੈੱਕ ਕਰਨਾ ਹੋਵੇ ਤਾਂ ਸਾਨੂੰ ਦੱਸ ਕੇ ਤੁਸੀਂ ਜਦੋਂ ਮਰਜ਼ੀ ਹਿਸਾਬ ਚੈੱਕ ਕਰ ਸਕਦੇ ਆ।